ਪੂਰਾ ਮੁਕਤੀ ਦਾਤਾ ਪੂਰਾ ਸੀ ਉਹ ਪਾਰ ਗਰਾਮੀ ਜੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਆਪੇ ਚੱਲ ਕੇ ਆਏ ਜਿਸ ਦੇ ਪਾਸ ਬੁਲੰਦ ਗੁਰੂ।
ਜਗਤ ਵਿੱਚ ਮਸ਼ਹੂਰ ਬ੍ਰਾਹਮਣ ਰਾਮਾਨੰਦ ਗੁਰੂ।
ਆਪੇ ਚੱਲ ਕੇ ਆਏ ਜਿਸ ਦੇ ਪਾਸ ਬੁਲੰਦ ਗੁਰੂ।
ਜਗਤ ਵਿੱਚ ਮਸ਼ਹੂਰ ਬ੍ਰਾਹਮਣ ਰਾਮਾਨੰਦ ਗੁਰੂ।
ਪੂਰਨ ਹੋਈ ਕਿਰਪਾ, ਪੂਰਨ ਹੋਈ ਕਿਰਪਾ ਸਤਿਗੁਰ ਅੰਤਰਜਾਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਬਾਹਰੋਂ ਵੇਖਣ ਵਿੱਚ ਤਾਂ ਉਹ ਜੋੜੇ ਗੰਢਦਾ ਸੀ,
ਅੰਦਰੋਂ ਲੱਖਾਂ ਟੁੱਟਿਆਂ ਨੂੰ ਪ੍ਰਭੂ ਸੰਗ ਗੰਢਦਾ ਸੀ।
ਬਾਹਰੋਂ ਵੇਖਣ ਵਿੱਚ ਤਾਂ ਉਹ ਜੋੜੇ ਗੰਢਦਾ ਸੀ,
ਅੰਦਰੋਂ ਲੱਖਾਂ ਟੁੱਟਿਆਂ ਨੂੰ ਪ੍ਰਭੂ ਸੰਗ ਗੰਢਦਾ ਸੀ।
ਹਰ ਦਮ ਚਰਚਾ ਕਰਦਾ ਸੀ ਉਹ ਨਾਮ ਅਨਾਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ।
ਜਿਹੜਾ ਵੀ ਇੱਕ ਵਾਰੀ ਉਹਦੇ ਦਰਸ਼ਨ ਕਰਦਾ ਸੀ,
ਜਗਤ ਜਾਲ ਨੂੰ ਛੱਡ ਕੇ ਨਾ ਪੁੱਠੇ ਰਾਹ ਮਰਦਾ ਸੀ।
ਜਿਹੜਾ ਵੀ ਇੱਕ ਵਾਰੀ ਉਹਦੇ ਦਰਸ਼ਨ ਕਰਦਾ ਸੀ,
ਜਗਤ ਜਾਲ ਨੂੰ ਛੱਡ ਕੇ ਨਾ ਪੁੱਠੇ ਰਾਹ ਮਰਦਾ ਸੀ।
ਬੁੱਧੀ ਨਿਹਾਲ ਕਰ ਦਿੰਦੇ, ਬੁੱਧੀ ਨਿਹਾਲ ਕਰ ਦਿੰਦੇ ਸਨ ਉਹ ਨਰ ਖਲ ਖਾਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ।
ਹੋ ਹੋ। ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਆਓ ਸਾਰੇ ਫਤਿਹ ਦੀ ਸਾਂਝ ਪਾਓ, ਸਾਰੇ ਗੱਜ ਵੱਜ ਕੇ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ ਖਾਲਸਾ ਜੀਓ, ਨਗਰ ਕੀਰਤਨ ਦੂਸਰੇ ਪੜਾਅ ਦੇ ਉੱਤੇ ਪਹੁੰਚਿਆ। ਇੱਥੋਂ ਦੀਆਂ ਸੰਗਤਾਂ ਵੱਲੋਂ, ਪਰਿਵਾਰਾਂ ਵੱਲੋਂ ਨਗਰ ਕੀਰਤਨ ਨੂੰ ਬੜੇ ਪਿਆਰ ਸਤਿਕਾਰ ਸਹਿਤ ਜੀਓ ਆਇਆਂ ਆਖਿਆ ਗਿਆ ਏ। ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਜਿਸ ਮਨੋਕਾਮਨਾ ਮਨੋਭਾਵਨਾਵਾਂ ਨੂੰ ਮਨ ਦੇ ਵਿੱਚ ਲੈ ਕੇ, ਦਿਲ ਦੇ ਵਿੱਚ ਲੈ ਕੇ ਸੇਵਾ ਕੀਤੀ ਹੈ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰਮਤਿ ਅਨੁਸਾਰ ਸਭੇ ਇੱਛਾਵਾਂ ਪੂਰੀਆਂ ਕਰਨ, ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਦਰੋਂ ਨਦਰ ਨਿਹਾਲ ਕਰਨ। ਆਓ ਗੁਰੂ ਪਿਆਰੇ ਖਾਲਸਾ ਜੀਓ, ਇੱਥੇ ਇੱਕ ਕਵਿਤਾ ਦਾ ਜਿਹੜਾ ਸਮਾਂ ਮਿਲਿਆ ਸੀ, ਸੋ ਸਮਾਂ ਸਮਾਪਤ ਹੈ। ਅੱਗੇ ਜੋ ਅਗਲਾ ਪੜਾਅ ਏ ਉੱਥੇ ਜੀ, ਸੋ ਪ੍ਰਬੰਧਕਾਂ ਵੱਲੋਂ ਹੁਕਮ ਹੋ ਗਿਆ ਏ ਕਿ ਇੱਕ ਕਵਿਤਾ ਦਾ ਸਮਾਂ ਹੋਰ ਹੈ। ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਇੱਕ ਦੋ ਬੇਨਤੀਆਂ ਕਰਨੀਆਂ ਨਿਮਰਤਾ ਸਹਿਤ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਢਾਡੀ ਜਥਾ ਆਪ ਸੰਗਤਾਂ ਦੇ ਵਾਸਤੇ ਬੁਲਾਇਆ ਗਿਆ ਏ। ਮੈਂ ਭੈਣਾਂ ਦੇ ਚਰਨਾਂ 'ਚ ਬੇਨਤੀ ਕਰਾਂ, ਜਾਂ ਜਿਹੜੇ ਆਲੇ ਦੁਆਲੇ ਵੀਰ, ਨੌਜਵਾਨ ਵੀਰ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂ ਕਿ ਜਦੋਂ ਜਥਾ ਲੱਗਦਾ ਏ ਨਾ, ਤਾਂ ਅੱਗੇ ਹੋ ਕੇ ਸਜਣ ਦੀ ਕਿਰਪਾਲਤਾ ਕਰਿਆ ਕਰੋ।
ਤੁਹਾਨੂੰ ਸੁਣਾਉਣ ਵਾਸਤੇ ਆਏ ਹਾਂ ਭਾਈ, ਤੁਹਾਡੇ ਨਗਰ ਦੇ ਵਿੱਚ ਭਗਤ ਰਵਿਦਾਸ ਜੀਆਂ ਦੇ ਜੀਵਨ ਤੇ ਇੱਕ ਝਾਤ ਪਾਉਣ ਆਏ ਹਾਂ ਤੇ ਹਾਜ਼ਰੀ ਸਾਡੀ ਪ੍ਰਵਾਨ ਹੋ ਜਾਵੇ। ਹਾਜ਼ਰੀ ਤਾਂ ਹੀ ਪ੍ਰਵਾਨ ਹੋਣੀ ਹੈ ਜੇ ਅਸੀਂ ਸ਼ਰਧਾ ਤੇ ਭਾਵਨਾ ਦੇ ਨਾਲ ਇਕਾਗਰਤਾ ਰੱਖ ਕੇ ਅਸੀਂ ਸੁਣਨ ਦਾ ਯਤਨ ਕਰਾਂਗੇ ਕਿ ਭਗਤ ਰਵਿਦਾਸ ਜੀ ਇਸ ਜਹਾਨ ਦੇ ਉੱਤੇ ਕਿਉਂ ਆਏ, ਕਿਵੇਂ ਆਏ, ਕਦੋਂ ਆਏ, ਕੀ ਕਰਨ ਵਾਸਤੇ ਆਏ ਤੇ ਸਾਨੂੰ ਕੀ ਸਮਝਾ ਕੇ ਗਏ ਨੇ। ਫੇਰ ਹੀ ਸਾਡਾ ਗੁਰੂ ਪਿਆਰੇ ਖਾਲਸਾ ਜੀਓ ਨਗਰ ਕੀਰਤਨ ਦੇ ਵਿੱਚ ਜੁੜਿਆਂ ਦਾ ਫਾਇਦਾ ਏ। ਹੁਣ ਗੁਰੂ ਪਿਆਰੇ ਖਾਲਸਾ ਜੀ, ਲੰਗਰ ਤੁਹਾਡੇ ਵਾਸਤੇ ਬਣਾਏ ਗਏ ਹੈ, ਤੁਸੀਂ ਲੰਗਰ ਛਕ ਕੇ ਚਲੇ ਜਾਣਾ ਏ, ਬੜੀ ਚੰਗੀ ਗੱਲ ਹੈ। ਪਰ ਜਿੱਥੇ ਅਸੀਂ ਰਸਤਾਂ ਵਸਤਾਂ ਦਾ ਲੰਗਰ ਛਕਣਾ ਨਾ, ਉੱਥੇ ਕਿਰਪਾ ਕਰਿਓ ਪਿਆਰਿਓ, ਉੱਥੇ ਅਸੀਂ ਇਤਿਹਾਸ ਦਾ ਲੰਗਰ ਵੀ ਛਕਣਾ ਹੈ, ਜਿਹਦੇ ਨਾਲ ਸਾਡੇ ਜੀਵਨ ਨੂੰ ਸੇਧ ਮਿਲ ਸਕੇ। ਸਰੀਰ ਦੇ ਲਈ ਖੁਰਾਕ ਲੰਗਰ ਜ਼ਰੂਰੀ ਹੈ ਰਸਤਾਂ ਵਸਤਾਂ ਦਾ, ਉੱਥੇ ਸਾਡੀ ਆਤਮਿਕ ਸ਼ਾਂਤੀ ਵਾਸਤੇ, ਜੀਵਨ ਨੂੰ ਚੰਗਾ ਜਿਉਣ ਵਾਸਤੇ ਸਾਨੂੰ ਇਤਿਹਾਸ ਦਾ ਲੰਗਰ ਛਕਣਾ ਵੀ ਬੇਅੰਤ ਜ਼ਰੂਰੀ ਹੈ। ਸੋ ਆਓ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਪ੍ਰਬੰਧਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂ ਕਿ ਜਿੱਥੇ ਜਥਾ ਲੱਗਦਾ ਉਹਦੇ ਅੱਗੇ ਇੱਕ ਸਟੇਜ ਬਣਾ ਦਿਆ ਕਰੋ, ਐਸੀ ਜਗ੍ਹਾ ਸਟੇਜ ਬਣਾਇਆ ਕਰੋ ਜਿੱਥੇ ਸੰਗਤ ਅੱਗੇ ਸੱਜ ਕੇ ਬੈਠ ਸਕੇ। ਬੇਨਤੀ ਨੂੰ ਪ੍ਰਵਾਨ ਕਰਿਓ। ਸੋ ਆਓ ਭਗਤ ਰਵਿਦਾਸ ਜੀ ਦੇ ਆਉਣ ਦਾ ਜਵਾ ਜਦੋਂ ਸਮਾਂ ਇਸ ਜਹਾਨ ਦੇ ਉੱਤੇ, ਗੁਰੂ ਪਿਆਰੇ ਖਾਲਸਾ ਜੀ, ਜਦੋਂ ਜਦੋਂ ਇਸ ਧਰਤੀ ਦੇ ਉੱਤੇ ਪਾਪਾਂ ਦਾ ਬੋਲਬਾਲਾ ਵੱਧਦਾ ਏ, ਜਦੋਂ ਜਦੋਂ ਪਾਪਾਂ ਦਾ ਪਸਾਰਾ ਵੱਧਦਾ ਏ, ਪਾਪ ਆਪਣੇ ਪੈਰ ਪਸਾਰਦਾ ਏ, ਉਸ ਵੇਲੇ ਫਿਰ ਇਹ ਧਰਤੀ ਮਾਂ ਦੁਖੀ ਹੋ ਕੇ ਉਸ ਨਿਰੰਕਾਰ ਦੇ ਚਰਨਾਂ ਦੇ ਵਿੱਚ ਜਾ ਕੇ ਅਰਜ਼ੋਈ ਬੇਨਤੀ ਕਰਦੀ ਹੈ। ਕੀ ਕਹਿੰਦੀ ਹੈ? ਕਹਿੰਦੇ ਜਿਹਨੂੰ ਮਜ਼ਹਬਾਂ ਵਾਲੇ ਕਹਿਣ ਕਚਹਿਰੀ ਧਰਮ ਦੀ, ਪਾਪਾਂ ਵਾਲੀ ਧਰਤੀ ਉੱਥੇ ਜਾ ਪੁਕਾਰਦੀ। ਕਹਿੰਦੀ ਪਾਪਾਂ ਦੀ ਹੱਦ ਹੋ ਗਈ ਮੇਰੇ ਪ੍ਰੀਤਮਾ, ਬਈ ਪੈ ਗਈ ਲੋੜ ਜਾਪਦੀ ਜੱਗ ਵਿੱਚ ਸਿਰਜਣਹਾਰ ਦੀ। ਹਾਕਮ ਥਾਪੇ ਸੀ ਜੋ ਪਰਜਾ ਪਾਲਣ ਵਾਸਤੇ, ਪਰਜਾ ਖਾਣ ਦੀ ਨੀਤੀ ਬਣ ਗਈ ਹੈ ਸਰਕਾਰ ਦੀ। ਜੇਕਰ ਚਾਹੁੰਦਾ ਹੈ ਕਿ ਦੁਨੀਆ ਤੇਰੀ ਵਸਦੀ ਰਹੇ, ਛੇਤੀ ਭੇਜ ਕੋਈ ਰੂਹ ਰੱਬੀ ਪਰਉਪਕਾਰ ਦੀ। ਸੀਤਲ ਮੈਂ ਨਹੀਂ ਚਾਹੁੰਦੀ ਵਸਣਾ ਕਿਸੇ ਭਰੋਸੇ ਤੇ, ਮਾਨਸ ਦੇਹੀ ਹੋਵੇ ਜੋਤ ਹੋਵੇ ਨਿਰੰਕਾਰ ਦੀ। ਧਰਤੀ ਮਾਂ ਨੇ ਉਸ ਨਿਰੰਕਾਰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਕੇ ਕਿਵੇਂ ਇਸ ਜਹਾਨ ਤੇ ਉੱਤੇ ਕਿਸੇ ਭਗਤ ਨੂੰ ਭੇਜਣ ਦੀ ਅਰਜ਼ੋਈ ਬੇਨਤੀ ਧਰਤੀ ਮਾਂ ਰੋ ਰੋ ਕੇ ਪੁਕਾਰਾਂ ਕਰਦੀ ਪਈ ਹੈ। ਉਹਨਾਂ ਲਾਈਨਾਂ ਨੂੰ ਰਸਾਲੂ ਦੇ ਰੂਪ ਦੇ ਵਿੱਚ ਢਾਡੀ ਜਥੇ ਕੋਲੋਂ ਸੁਣਦੇ ਚੱਲਣਾ ਬਈ।
ਆਖੇ ਧਰਤੀ ਧਰਮਰਾਜ ਨੂੰ, ਧਰਤੀ ਧਰਮਰਾਜ ਨੂੰ ਤੇ ਹੱਥ ਬੰਨ ਕਰੇ ਪੁਕਾਰ, ਡਾਢਾ ਕਹਿਰ ਮੇਰੇ ਤੇ ਹੋ ਰਿਹਾ। ਕਹਿਰ ਮੇਰੇ ਤੇ ਹੋ ਰਿਹਾ, ਤੂੰ ਸੁਣ ਲੈ ਪਰਵਰਦਗਾਰ, ਉਥੇ ਬਾੜ ਖੇਤ ਨੂੰ ਖਾ ਰਹੀ। ਬਾੜਾ ਪੂਰਾ ਮੁਕਤੀ ਦਾਤਾ ਪੂਰਾ ਸੀ ਓ ਪਾਰ ਗਰਾਮੀ ਜੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ, ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਆਪੇ ਚੱਲ ਕੇ ਆਏ ਜਿਸ ਦੇ ਪਾਸ ਬੁਲੰਦ ਗੁਰੂ,
ਜਗਤ ਵਿੱਚ ਮਸ਼ਹੂਰ ਬ੍ਰਾਹਮਣ ਰਾਮਾਨੰਦ ਗੁਰੂ।
ਆਪੇ ਚੱਲ ਕੇ ਆਏ ਜਿਸ ਦੇ ਪਾਸ ਬੁਲੰਦ ਗੁਰੂ।
ਜਗਤ ਵਿੱਚ ਮਸ਼ਹੂਰ ਬ੍ਰਾਹਮਣ ਰਾਮਾਨੰਦ ਗੁਰੂ।
ਪੂਰਨ ਹੋਈ ਕਿਰਪਾ, ਪੂਰਨ ਹੋਈ ਕਿਰਪਾ ਸਤਿਗੁਰ ਅੰਤਰ ਜਾਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ, ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ।
ਬਾਹਰੋਂ ਵੇਖਣ ਵਿੱਚ ਤਾਂ ਉਹ ਜੋੜੇ ਗੰਢਦਾ ਸੀ,
ਅੰਦਰੋਂ ਲੱਖਾਂ ਟੁੱਟਿਆਂ ਨੂੰ ਪ੍ਰਭੂ ਸੰਗ ਗੰਢਦਾ ਸੀ।
ਬਾਹਰੋਂ ਵੇਖਣ ਵਿੱਚ ਤਾਂ ਉਹ ਜੋੜੇ ਗੰਢਦਾ ਸੀ,
ਅੰਦਰੋਂ ਲੱਖਾਂ ਟੁੱਟਿਆਂ ਨੂੰ ਪ੍ਰਭੂ ਸੰਗ ਗੰਢਦਾ ਸੀ।
ਹਰ ਦਮ ਚਰਚਾ ਕਰਦਾ ਸੀ ਉਹ ਨਾਮ ਅਨਾਮੀ ਦੀ।
ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ।
ਜਿਹੜਾ ਵੀ ਇੱਕ ਵਾਰੀ ਉਹਦੇ ਦਰਸ਼ਨ ਕਰਦਾ ਸੀ,
ਜਗਤ ਜਾਲ ਨੂੰ ਛੱਡ ਕੇ ਨਾ ਪੁੱਠੇ ਰਾਹ ਮਰਦਾ ਸੀ।
ਜਿਹੜਾ ਵੀ ਇੱਕ ਵਾਰੀ ਉਹਦੇ ਦਰਸ਼ਨ ਕਰਦਾ ਸੀ,
ਜਗਤ ਜਾਲ ਨੂੰ ਛੱਡ ਕੇ ਨਾ ਪੁੱਠੇ ਰਾਹ ਮਰਦਾ ਸੀ।
ਬੁੱਧੀ ਨਿਹਾਲ ਕਰ ਦਿੰਦੇ, ਬੁੱਧੀ ਨਿਹਾਲ ਕਰ ਦਿੰਦੇ ਸਨ ਉਹ ਨਰ ਖਲ ਖਾਮੀ ਦੀ।
ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਸੁਣੋ ਪਵਿੱਤਰ ਕਥਾ ਭਗਤ ਰਵਿਦਾਸ ਸੁਆਮੀ ਦੀ। ਹੋ ਹੋ।
ਪੁੱਛਦੇ ਅੱਖਾਂ ਵਾਲਿਆ ਪਛਾਣ ਲਿਆ, ਅੱਖਾਂ ਵਾਲਿਆ ਪਛਾਣ ਲਿਆ, ਅੱਖਾਂ ਵਾਲਿਆ ਪਛਾਣ ਲਿਆ, ਅੱਖਾਂ ਵਾਲਿਆ ਪਛਾਣ ਲਿਆ, ਅੱਖਾਂ ਵਾਲਿਆ ਪਛਾਣ ਲਿਆ। ਨਿਗਾਹ ਮਿਹਰ ਦੀ ਨਸੀਬਾਂ ਉੱਤੇ ਪਈ, ਨਿਗਾਹ ਮਿਹਰ ਦੀ ਨਸੀਬਾਂ ਉੱਤੇ ਪਈ, ਨਿਗਾਹ ਮਿਹਰ ਦੀ ਨਸੀਬਾਂ ਉੱਤੇ ਪਈ, ਨਿਗਾਹ ਮਿਹਰ ਦੀ ਨਸੀਬਾਂ ਉੱਤੇ ਪਈ। ਗੁਰੂ ਜੀ ਦਾ ਸੰਗ ਕਰਕੇ, ਗੁਰੂ ਜੀ ਦਾ ਸੰਗ ਕਰਕੇ ਮੀਰਾ ਬਾਈ ਵੀ ਅਮਰ ਹੋ ਗਈ, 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 ਮੀਰਾ ਬਾਈ ਵੀ ਅਮਰ ਹੋ ਗਈ। ਝੂਠੇ ਬੰਦਿਆਂ ਦਾ ਮਾਣ ਠੱਲਿਆ, ਝੂਠੇ ਬੰਦਿਆਂ ਦਾ ਮਾਣ ਠੱਲਿਆ, ਝੂਠੇ ਬੰਦਿਆਂ ਦਾ ਮਾਣ ਠੱਲਿਆ, ਝੂਠੇ ਬੰਦਿਆਂ ਦਾ ਮਾਣ ਠੱਲਿਆ। ਦਮੜੀ ਦੇ ਵੱਟੇ ਸੋਨੇ ਦਾ, ਦਮੜੀ ਦੇ ਵੱਟੇ ਸੋਨੇ ਦਾ, ਗੰਗਾ ਮਈਆ ਨੇ ਕੰਗਣ ਘੱਲਿਆ, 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 ਗੰਗਾ ਮਈਆ ਨੇ ਕੰਗਣ ਘੱਲਿਆ। ਦੁੱਖ ਲੈ ਕੇ ਸੁੱਖ ਵੰਡਦਾ ਏ, ਦੁੱਖ ਲੈ ਕੇ ਸੁੱਖ ਵੰਡਦਾ ਏ, ਦੁੱਖ ਲੈ ਕੇ ਸੁੱਖ ਵੰਡਦਾ ਏ, ਦੁੱਖ ਲੈ ਕੇ ਸੁੱਖ ਵੰਡਦਾ ਏ। ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ, ਲੇਖ ਮੱਥੇ ਵਾਲੇ ਗੰਢਦਾ ਏ, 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 ਲੇਖ ਮੱਥੇ ਵਾਲੇ ਗੰਢਦਾ ਏ। ਸੱਤਾ ਕੋਟਲੀ ਦਾ ਸੱਚ ਕਹਿੰਦਾ, ਸੱਤਾ ਕੋਟਲੀ ਦਾ ਸੱਚ ਕਹਿੰਦਾ, ਸੱਤਾ ਕੋਟਲੀ ਦਾ ਸੱਚ ਕਹਿੰਦਾ, ਸੱਤਾ ਕੋਟਲੀ ਦਾ ਸੱਚ ਕਹਿੰਦਾ। ਗੱਲ ਰਵਿਦਾਸ ਗੁਰੂ ਦੀ, ਗੱਲ ਰਵਿਦਾਸ ਗੁਰੂ ਦੀ, ਰੱਬ ਹੱਸ ਕੇ ਮੰਨ ਲੈਂਦਾ, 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 ਰੱਬ ਹੱਸ ਕੇ ਮੰਨ ਲੈਂਦਾ। ਮਾਤਾ ਕਲਸਾ ਦਾ ਜਾਇਆ ਏ, ਮਾਤਾ ਕਲਸਾ ਦਾ ਜਾਇਆ ਏ। ਆਜੋ ਜੀ ਨੇ ਰੱਬ ਵੇਖਣਾ, ਆਜੋ ਜੀ ਨੇ ਰੱਬ ਵੇਖਣਾ, ਕਾਂਸ਼ੀ ਵਿੱਚ ਆਇਆ ਏ, ਕਾਂਸ਼ੀ ਵਿੱਚ ਆਇਆ ਏ, ਕਾਂਸ਼ੀ ਵਿੱਚ ਆਇਆ ਏ, ਕਾਂਸ਼ੀ ਵਿੱਚ ਆਇਆ ਏ, ਕਾਂਸ਼ੀ ਵਿੱਚ ਆਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।